ਸਾਰੇ ਠੀਕ ਠਾਕ ਬਾਈ? ਆਪਾਂ ਚੱਲ ਅੱਜ ਬਣਾਉਣ ਲੱਗੇ ਹਾਂ ਬਲੌਗ ਆਪਣਾ, ਤੇ ਬਲੌਗ ਬਣਾ ਕੇ ਆਪਾਂ ਕਰਾਂਗੇ ਸ਼ਾਮੀ ਵੀਡੀਓ ਅਪਲੋਡ ਦੋਵੇਂ ਚੈਨਲਾਂ ਤੇ। ਇੱਕ ਨਵਾਂ ਚੈਨਲ ਬਣਾਇਆ ਆਪਣਾ, ਇੱਕ ਤਾਂ ਸੀਗਾ ਹੀ ਪੀਜਨ ਕਲੱਬ ਵਾਲਾ ਤੇ ਇੱਕ ਆਪਾਂ ਹੋਰ ਬਣਾਇਆ ਸਤਨਾਮ ਮਾਨ ਦੇ ਨਾਂ ਤੋਂ। ਤੇ ਸਾਰੇ ਭਰਾ ਜਾ ਕੇ ਉਸ ਚੈਨਲ ਤੇ ਵੀ ਜੁੜ ਜਾਣ ਯਾਰ, ਜਿਹੜੇ ਇਸ ਚੈਨਲ ਤੇ ਜੁੜੇ ਹੋਏ ਵੀਡੀਓ ਦਿੰਦੇ ਆ, ਦੋਵੇਂ ਚੈਨਲਾਂ ਤੇ ਐਡ ਹੋ ਜਾਣ ਆਪਣੇ ਨਾਲ। ਤੇ ਹੁਣ ਆਪਾਂ ਲੱਗੇ ਸੀ ਬੱਚੇ ਨੂੰ ਫੀਡ ਕਰਾਉਣ ਆਪਣੇ, ਛੋਟਾ ਬੇਬੀ ਪੀਜਨ ਆ, ਇਹਨੂੰ ਕਰਾਉਂਦੇ ਆ ਫੀਡ ਆਪਾਂ। ਤੇ ਉੱਡ ਕੇ ਯਾਰ ਇਹ ਵਾਰੀ ਵਾਰੀ ਖੁੱਡੇ ਕੰਨੀ ਜਾਂਦਾ ਤੇ ਐਵੇਂ ਡਰ ਉੱਡ ਸੀ ਫੀਡ ਨਾਲ ਨਾਲ ਇਹਨੂੰ, ਤੇ ਇਹ ਉੱਡ ਗਿਆ ਸੀਗਾ, ਤਾਂਹੀਓ ਵੀਡੀਓ ਜੀ ਰੋਕਤੀ ਸੀ ਵਿਚਾਲੇ। ਤੇ ਵਾਰੀ ਵਾਰੀ ਉੱਡ ਕੇ ਉੱਥੇ ਜਾ ਵੜਦਾ। ਹੋ ਗਿਆ ਹੁਣ ਫੇਰ। ਇਹਨੇ ਬੜੇ ਦੁਖੀ ਕੀਤੇ ਆ ਯਾਰ, ਫੀਡ ਵੀ ਨਹੀਂ ਖਾਂਦਾ। ਨਾਲੇ ਹੱਥ ਨਾਲ ਫੀਡ ਕਰਾਉਂਦੇ ਆਪਾਂ ਕਿਹੜਾ ਯਾਰ ਉਵੇਂ ਕਰਾਉਣੀ ਇਹਨੂੰ। ਠੀਕ ਹੈ, ਅੱਜ ਬਲੌਗ ਹੋ ਗਿਆ ਥੋੜ੍ਹਾ ਲੇਟ ਆ, ਮੈਨੂੰ ਲੱਗਦਾ ਦੋ ਦਿਨਾਂ ਦਾ ਇਕੱਠਾ ਕਰਕੇ ਨਾ ਬਣਾਉਣਾ ਪੈ ਜੇ ਆਪਣਾ। ਤੇ ਆਹ ਆ ਗਿਆ, ਇਹਨੂੰ ਫੜ ਖੁੱਡੇ ਮੂਹਰੇ, ਵਾਰੀ ਵਾਰੀ ਫੜ ਕੇ ਲਿਆਉਣਾ ਪੈਂਦਾ ਤੇ ਫੇਰ ਫੇਰ ਉੱਥੇ ਜਾ ਕੇ ਫੀਡ ਕਰਾਉਣੀ ਪੈਂਦੀ ਹੈ। ਚਲੋ ਯਾਰ, ਪਹਿਲਾਂ ਇਹਨੂੰ ਮੈਂ ਫੀਡ ਕਰਾ ਲਾਂ ਤੇ ਫਿਰ ਇਹਨੂੰ ਆਪਾਂ ਖੁੱਡੇ ਛੱਡ ਕੇ ਫਿਰ ਦੂਜੇ ਕਬੂਤਰਾਂ ਦੀ ਬਣਾ ਦਿਖਾ ਕੇ ਤੁਹਾਨੂੰ, ਕਰਾ ਕੇ ਸ਼ੌਂਕ ਦੂਜੇ ਕਬੂਤਰਾਂ ਦਾ ਵੀ ਆਪਣਾ ਦਾ, ਫਿਰ ਆਪਾਂ ਜਾਣਾ ਯਾਰ ਗਰਾਊਂਡ। ਤੇ ਗਰਾਊਂਡ ਜਾਂਦੇ ਹਾਂ, ਤੇ ਇਹਨੂੰ ਕਰਾ ਦਈਏ ਫੀਡ ਯਾਰ, ਇਹ ਵਾਰੀ ਵਾਰੀ ਉੱਡ ਜਾਂਦਾ, ਫਿਰ ਮੈਨੂੰ ਵੀ ਇਕੱਲਾ ਹੈਗਾ ਪ੍ਰੋਬਲਮ ਹੁੰਦੀ, ਦੋ ਜਣੇ ਹੋਈਏ ਤਾਂ ਫਿਰ ਵਲੋਗ ਬਣਾਉਣ 'ਚ ਵੀ ਆਸਾਨੀ ਹੋ ਜਾਂਦੀ ਹੈ ਤੇ ਦਿਖਾਉਣ 'ਚ ਵੀ ਆਸਾਨੀ ਹੋ ਜਾਂਦੀ ਫੀਡ ਫੂਡ ਕਰਾਉਂਦੇ ਨੂੰ। ਤੇ ਇਹਨੂੰ ਚੱਲ ਪਹਿਲਾਂ ਫੀਡ ਕਰਾ ਲਾਂ ਮੈਂ। ਆਹ ਬਹਾਲਿਆ ਲਿਆ ਕੇ, ਹੁਣ ਇਹਨੂੰ ਫੀਡ ਫੂਡ ਕਰਾ ਲਾਂ। ਆਹ ਦੇਖੋ ਉੱਡਦਾ ਯਾਰ ਵਾਰੀ ਵਾਰੀ ਇਹ, 2-3 ਦਿਨ ਤਾਂ ਜਮੇ ਨਹੀਂ ਉੱਡਿਆ, ਡੇਲੀ ਕਰਾਉਣਾ ਮੈਂ ਤਾਂ ਫੀਡ ਇਹਨੂੰ ਮੈਂ, ਤੇ ਅੱਜ ਉੱਡਣ ਲੱਗ ਗਿਆ ਇਹ। ਇੱਥੋਂ ਉੱਡ ਕੇ ਸਿੱਧਾ ਖੁੱਡੇ ਕੋਲੇ ਜਾਂਦਾ। ਆਹ ਦੇਖੋ, ਤੇ ਇਹਨੂੰ ਫੀਡ ਕਰਾ ਲਾਂ ਪਹਿਲਾਂ, ਠੀਕ ਹੈ ਮੈਂ। ਉਹ ਉੱਡ ਗਿਆ ਫੇਰ, ਵਾਰੀ ਵਾਰੀ ਉੱਡ ਜਾਂਦਾ। ਤੇ ਪਹਿਲਾਂ ਫੀਡ ਹੀ ਕਰਾ ਲਾਂ ਯਾਰ ਮੈਂ, ਠੀਕ ਹੈ। ਫੀਡ ਕਰਾਏ ਭਾਵੇਂ, ਫੀਡ ਕਰਾਏ ਭਾਵੇਂ, ਫਿਰ ਮਿਲਦੇ ਹਾਂ, ਚੋਗਾ ਚਾਗਾ ਦੇ ਦਈਏ ਤੇ ਫਿਰ ਦੂਜੇ ਕਬੂਤਰ ਵੀ ਵਿਖਾ ਦਿੰਦੇ ਆ ਤੁਹਾਨੂੰ। ਨਾ ਯਾਰ ਕਬੂਤਰ ਉੱਡ ਗਿਆ, ਨੂੰ ਲਵਾਉਂਦੇ ਹਾਂ ਆਪਾਂ। ਉੱਧਰ ਚਿੜੀ ਬੈਠੀ ਹੋਈ, ਪੁਰਾਣੀਆਂ ਚਿੜੀਆਂ ਹੁੰਦੀਆਂ ਸੀ ਜਿਹੜੀਆਂ। ਛਤਰੀ ਕਿੱਥੇ ਗਈ? ਕੀ ਦਾ ਛਤਰੀ ਆ ਕਿੱਧਰ ਅੜ ਗਈ? ਉੱਡ ਕੇ ਉੱਧਰ ਗਿਆ ਯਾਰ, ਹੋ ਗਿਆ। ਤੇ ਹੁਣ ਉੱਧਰੋਂ ਹੁਣ ਉਹਨੂੰ ਫੜਦੇ ਹਾਂ ਖੁੱਡੇ 'ਚ, ਪਾਣੀ ਪੂਣੀ ਦਿੰਦੇ ਹਾਂ ਤੇ ਫਿਰ ਉਹਨੂੰ ਖੁੱਡੇ 'ਚ ਛੱਡ ਦਿੰਦੇ ਹਾਂ। ਕੁਛ ਪਾਣੀ ਹੱਥ ਨੇ ਦੇ ਦਾਂਗੇ ਉਹਨੂੰ। ਤੇ ਖੁੱਡੇ ਬੰਦ ਕੀਤੇ, ਤਾਲੇ ਤੁਲੇ ਲਾਏ ਤੇ ਆਪ ਹੀ ਸਿਰੰਜ ਤੇ ਇਹਨੂੰ ਪਾਣੀ ਪੂਣੀ ਦੇ ਦਈਏ ਹੁਣ।
ਪਾਣੀ ਦੇਤਾ ਇਹਨੂੰ, ਹੁਣ ਆਪਾਂ ਛੱਡ ਦਈਏ ਇੱਧਰਲੇ ਖੁੱਡੇ 'ਚ ਇਹਨੂੰ। ਉਹ ਪੱਲੇ ਪੁੱਲੇ ਚੈੱਕ ਕਰੋ ਡੱਬੇ ਦੇ ਆਪਣੇ ਦੇ, ਪੱਲੇ ਪੂਰੇ ਘੈਂਟ ਐਵੇਂ ਤਾਂ ਨਜ਼ਾਰਾ ਲਿਆ ਦੂਗਾ। ਪਾਣੀ ਪੂਣੀ ਦੇਤਾ, ਪੋਟਾ ਫੁੱਲ ਹੈ ਤਾਂ ਦਾਣੇ ਦੂਣੇ ਖਵਾ ਤੇ। ਤੇ ਉਹ ਫਿਰ ਮਿਲਦੇ ਹਾਂ ਆਪਾਂ ਹੁਣ ਇਹਨੂੰ ਖੁੱਡੇ ਛੱਡਣ ਲੱਗੇ। ਚੱਕ ਅੰਦਰ ਇਹਨਾਂ ਨੇ ਪੇਟ ਪੂਜਾ ਫੁੱਲ ਇਹਨਾਂ ਦੀ। ਆ ਬੈਠੇ ਤਿੰਨ ਤਾਂ ਦੇਖੋ ਸੱਪਾਂ ਵਾਂਗੂ ਖੜੇ ਆ ਮੂਹਰੋਂ ਸਾਰੇ, ਪੂਰੇ ਟੌਪ ਦੇ ਖਿਡਾਰੀ ਆ। ਬਹੁਤ ਉੱਡੇ ਕੱਲ੍ਹ ਬੱਚਿਆਂ ਨੇ, ਦਿਨ ਲਾਤਾ, ਪੂਰੀ ਤਗੜੀ ਧੁੱਪ ਨਿਕਲੀ ਸੀ ਕੱਲ੍ਹ, 8 ਵਜੇ ਦਿਨ ਧੁੱਪ ਨਿਕਲੀ ਸੀਗੀ। ਤੇ ਰਾਤ ਨੂੰ ਹੀ ਭਾਏ ਆ ਬੱਚੇ ਕੱਲ੍ਹ, ਮੈਂ ਸ਼ੂਟ ਨਹੀਂ ਕਰ ਸਕਿਆ ਯਾਰ, ਪਰ ਕਬੂਤਰ ਪਾਉਣ ਦੀ ਟੈਨਸ਼ਨ ਹੁੰਦੀ ਆ ਯਾਰ ਵੀ ਭੱਜ ਭੁੱਜ ਨਾ ਜਾਣ, ਤਾਂ ਕਰਕੇ ਵੀਡੀਓ ਨਹੀਂ ਅਪਲੋਡ ਕਰ ਸਕਿਆ। ਪਰ ਉੱਡੇ ਬਹੁਤ ਜ਼ਿਆਦਾ ਕੱਲ੍ਹ, ਨਜ਼ਾਰਾ ਲਿਆ ਤਾ ਉੱਡਣ ਵਾਲਾ ਇਹਨਾਂ ਨੇ। ਤੇ ਉਹ ਤਾਂ ਕੱਲ੍ਹ ਲੱਟ ਬਣ ਗਿਆ, ਟਾਵਰ 'ਤੇ ਬਹਿ ਗਿਆ ਸੀ ਉਹ ਤਾਂ। ਰੀਟੋ ਜਿਹੜਾ ਉਹਨੂੰ ਤਾਂ ਦੇ ਮੈਂ ਫੜਾ ਦੂੰਗਾ ਕਿਸੇ ਨੂੰ ਤਾਂ। ਉਵੇਂ ਕਬੂਤਰ ਚੰਗਾ, ਪਰ ਉਹ ਟਾਵਰ 'ਤੇ ਬਹਿ ਗਿਆ, ਪਰ ਉਹਨੂੰ ਫੜਾ ਦੇਣਾ ਹੁਣ ਆਪਾਂ। ਨਾਲੇ ਕੋਈ ਬਿਮਾਰ ਨਹੀਂ, ਕੁਛ ਨਹੀਂ ਹੋਇਆ, ਜਮਾਂ ਸਹੀ ਆ ਉਹ। ਤੇ ਉਹਨੂੰ ਫੜਾ ਦੇਣਾ। ਉੱਡਿਆ ਵੀ ਬਹੁਤ ਸੀਗਾ ਆਪਣੇ ਕੋਲੇ, ਪਰ ਹੁਣ ਆਪਣੇ ਕੰਮ ਦਾ ਹੀ ਨਹੀਂ ਰਿਹਾ ਕਿਤੋਂ, ਉਹ ਬਹਿ ਗਿਆ ਕਦੋਂ ਟਾਵਰ 'ਤੇ, ਹੁਣ ਟਾਵਰ 'ਤੇ ਜਾਇਆ ਕਰੂਗਾ। ਠੀਕ ਆ, ਇੱਧਰ ਦਾਣੇ ਦੂਣੇ ਛਕ ਲਏ ਇਹਨਾਂ ਨੇ, ਮਿੱਟੀ ਮੁੱਟੀ ਪਾ ਤੀ ਸੀ ਪੀਲੀ ਇੱਟ ਕੁੱਟ ਕੇ ਆਪਾਂ। ਉਹ ਡੱਬਾ ਵੀ ਗਿਆ ਉੱਡ ਕੇ ਹੋ ਗਿਆ। ਤੇ ਹੁਣ ਇਹਨਾਂ ਨੂੰ ਕਰ ਦਈਏ ਆਪਾਂ ਬੰਦ, ਦੂਜੇ ਵੀ ਦਿਖਾ ਦਿੰਦੇ ਹਾਂ ਵੱਡੀ ਜੋੜੀ, ਜੋੜੀਆਂ ਦੋਹੇ। ਫਿਰ ਆਪਾਂ ਚੱਲਦੇ ਹਾਂ ਗਰਾਊਂਡ 'ਚ ਤੇ ਨਾਲੇ ਕਰਦੇ ਹਾਂ ਬਲੌਗ ਦੀ ਸਮਾਪਤੀ ਆਪਣੇ ਦੀ। ਅੱਜ ਐਡਾ ਕੀ ਬਲੌਗ ਆਊਗਾ, ਕਿੰਨੇ ਮਿੰਟਾਂ ਦਾ ਹੀ ਬਣਿਆ, 6 ਦਾ ਬਣਿਆ। ਇੱਧਰ ਆ ਸੇ ਆਪਣੇ ਜੋੜੀ ਇੱਧਰ ਬੈਠੀ ਇੱਕ ਥੱਲੇ, ਤੇ ਆਹ ਆਪਣਾ ਵੱਡਾ ਕਬੂਤਰ ਆ, ਕਬੂਤਰੀ ਜਲਦੀ ਖੁਸ਼ਖਬਰੀ ਦਊਗੀ, ਆਂਡੇ ਲਾਉਣ ਵਾਲੀ ਕਬੂਤਰੀ ਹੈ ਆਪਣੀ। ਤੇ ਇੱਧਰ ਆ ਬੈਠੇ, ਇਹਨਾਂ ਦਾ ਵੀ ਜੋੜਾ ਦੂਜੀ ਵਾਰ ਮਿਲਾਤਾ ਸੀਗਾ। ਤੇ ਆਹ ਕਬੂਤਰ ਦਾ ਮਤਲਬ ਕਬੂਤਰੀ ਹੋਰ ਇਹਦੇ ਨਾਲ, ਇਹਦੇ ਨਾਲ ਚਿੱਟੀਆਂ ਦੀ ਹੁੰਦੀ ਸੀ ਪਹਿਲਾਂ, ਖੱਟੀਆਂ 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 ਦੇ ਮਿਲਾ ਦੇ ਦੋਹੇ। ਤੇ ਆਹ ਚਾਰ ਪੰਜ ਹੈਗੇ ਆ ਬਸ ਇੱਧਰ। ਇੱਧਰ ਵੀ ਦਾਣੇ ਦੂਣੇ ਪਾ ਤੇ ਸੈੱਟ ਆ ਸਾਰੇ। ਤੇ ਹੁਣ ਮਿਲਾਂਗੇ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ, ਜਾਂ ਕਬੂਤਰਾਂ ਨੂੰ ਕਦੋਂ ਹੱਥ ਨੇ ਖੁੱਡੇ ਖਾੜੇ 'ਚ ਪਾਣੀ ਚੱਕਿਆ ਉਦੋਂ ਮਿਲਾਂਗੇ। ਫਿਰ ਆਪਾਂ ਬਲੌਗ ਦੀ ਸਮਾਪਤੀ ਕਰ ਦਾਂਗੇ। ਕਿੱਡਾ ਕੁ ਬਲੌਗ ਬਣਿਆ, ਰਾਤ ਨੂੰ ਅਪਲੋਡ ਕਰ ਦਾਂਗੇ ਦੋਵੇਂ ਚੈਨਲਾਂ ਦੇ ਆਪਣੇ ਤੇ। ਤੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਲੂਈਕ ਕਰ ਦਿਆ ਕਰੋ ਭਰਾ ਆਪਣੇ ਸਾਰਿਆਂ ਨੂੰ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਚੈਨਲ ਨੂੰ ਅੱਗੇ। ਆਪਾਂ ਨਾਈਟ ਵਲੋਗ ਕਰਤਾ ਵਿੱਚ ਐਡ ਆਪਣਾ, ਤੁਹਾਨੂੰ ਕਿਹਾ ਸੀ ਮੈਂ। ਇੱਧਰੋਂ ਆਪਾਂ ਪਾਣੀ ਪੂਣੀ ਚੱਕਾਂਗੇ ਕੁੰਡਿਆਂ 'ਚੋਂ। ਤੇ ਆਹ ਜਾਨਵਰ ਬੈਠੇ ਆਪਣੇ, ਪਹਿਲਾਂ ਵੀ ਤੁਹਾਨੂੰ ਦਿਖਾਏ ਸੀ। ਆਪਣਾ ਪੱਠਾ ਬੈਠਾ, ਸ਼ੇਰ ਆਪਣਾ ਗੇਟ 'ਚ ਆਇਆ ਬੈਠਾ, ਇਹਨੂੰ ਪਾਣੀ ਪੂਣੀ ਦੇਣ ਵਾਲਾ ਹੋਰ ਪਹਿਲਾਂ। ਚੱਲ ਤੁਹਾਨੂੰ ਦੂਜੇ ਕਬੂਤਰ ਵਿਖਾ ਦਾਂ। ਕੁੰਡੇ ਚੱਕ ਗਏ ਪਹਿਲਾਂ ਆਪਾਂ, ਪਾਣੀ ਤਾਂ ਇਹਨੂੰ ਹੋਰ ਦੇ ਦਿੰਦੇ ਹਾਂ, ਇੱਧਰ ਪਾ ਦਿੰਦੇ ਹਾਂ ਆਪਾਂ ਉੱਥੇ। ਆ ਬਹਿ ਗਿਆ।
ਠੀਕ ਹੈ, ਆਹ ਖੁੰਡਾ ਚੱਕ ਲਈਏ ਇਹਨਾਂ ਦਾ। ਆਹ ਚੱਕ ਲਿਆ ਬ్రో, ਖੁੰਡਾ ਰੱਖ ਦਈਏ ਖੁੱਡੇ ਦੇ ਉੱਤੇ ਤੇ ਗੇਟ ਦਈਏ ਬੰਦ ਕਰ। ਜੱਟ ਨੂੰ ਮੈਂ ਤਾਲਾ ਲਾਉਂਗਾ ਤਾਂ ਇਹਨੂੰ ਤੇਰਾ ਪਾਣੀ ਦਊਂਗਾ ਬੱਚੇ ਨੂੰ। ਇੱਧਰ ਉਹਨੇ ਆਂਡਾ ਲਾ ਲਿਆ, ਕੀ ਕਿਹਾ ਸੀ ਆਂਡਾ ਲਾਉਣ ਵਾਲੀ ਹੈ। ਇੱਧਰ ਆ ਬੈਠੇ, ਆਪਣਾ ਨੂੰ ਮਿਲ ਗਿਆ ਅੱਜ ਨਿਊ ਸਰਪ੍ਰਾਈਜ਼ ਖੁੱਡੇ ਚੋਂ। ਕਬੂਤਰੀ ਨੇ ਆਂਡਾ ਲਾਉਣਾ ਸੀ ਆਪਣੀ ਨੇ ਲਾ ਲਿਆ। ਇੱਧਰ ਆ ਬੈਠੇ ਤੇ ਇੱਧਰ ਦੇਖ ਹੀ ਰਿਹਾ ਹੋਊਗਾ ਸਾਨੂੰ, ਆਂਡਾ ਲਾਇਆ ਖੁੱਡੇ 'ਚ ਤੇ ਇਹਦਾ ਬਹੁਤ ਵਧੀਆ ਹੋ ਗਿਆ, ਆਂਡੇ ਉਂਡੇ ਲਾ ਲਏ ਕੜੇ ਖੁੱਡੇ 'ਚ। ਤੇ ਆਹ ਕਬੂਤਰ ਆਪਾਂ ਪੱਟਾਂਗੇ ਜੋੜੀ, ਇਹਨਾਂ ਦੇ ਨਹੀਂ ਲੈਣੇ ਬੱਚੇ ਹੁਣ ਆਪਾਂ, ਜਾਂ ਲੈ ਲਾਂਗੇ ਕਦੀ ਝੋਲੀ ਲੈਣੀ ਹੋਈ ਤਾਂ। ਇਹਦਾ ਮੇਰੇ ਦਿਮਾਗ 'ਚ ਰਾਏ ਚੱਲੀ ਜਾਂਦੀ ਹੈ ਹਜੇ ਕੋਈ ਕਬੂਤਰ ਦੇ ਬੱਚੇ ਹੈਗੇ ਆਪਣੇ ਕੋਲੇ, ਠੀਕ ਹੈ। ਤੇ ਉਹਦੇ ਹੈ ਨਹੀਂ ਸੀ, ਉਹਦੇ ਬੱਚੇ ਬਾਈ ਕੋਲੇ ਛੱਡਿਆ ਸੀ ਮੈਂ। ਤੇ ਆਹ ਕਬੂਤਰੀ ਦੇਖਣੀ ਸੀ, ਆਹ ਤਾਂ ਆਪਣੀ ਹੈਗੀ ਆ, ਕਦੋਂ ਮਰਜ਼ੀ ਕਢਾ ਲਈਏ ਇਹਨਾਂ ਦੇ। ਇਹਨਾਂ ਦੇ ਤਾਂ ਵੱਡੇ ਹੀ ਹੈਗੇ ਆ ਤਿੰਨੇ ਤਾਂ ਆਪਣੇ। ਤੇ ਇੱਧਰ ਓਕੇ ਕੰਮ ਸਾਰਾ ਠੀਕ ਆ। ਇੱਧਰੋਂ ਵੀ ਚੱਕ ਦਈਏ ਕੁੰਡਾ, ਦਾਣੇ ਦੂਣੇ ਤਾਂ ਪਏ ਆ। ਕੱਲ੍ਹ ਨੂੰ ਦਾਣੇ ਚੱਕ ਕੇ ਤੇ ਡੀਵਾਰਮਿੰਗ ਕਰਨੀ ਇਹਨਾਂ ਦੀ। ਕੈਮਰਾ ਡਿੱਗ ਪਿਆ ਸੀ ਓਏ। ਤੇ ਚੱਕੋ, ਆਹ ਕੁੰਡਾ ਵੀ ਧਰਤਾ ਤਾਂ ਠੀਕ ਹੈ, ਕੁੰਡੇ ਵੀ ਧਰਤੇ। ਆਪਣੀ ਸਿਰਿੰਜ ਕਿੱਥੇ ਹੈ? ਸਿਰਿੰਜ ਆ ਪਈ। ਇਸ ਕੁੰਡੇ 'ਚ ਭਰਦੇ ਹਾਂ ਆਪਾਂ। ਚੱਕੋ ਬ్రో, ਭਰ ਲਈ। ਇੱਧਰਲਾ ਜੜ ਦਈਏ ਤੇ ਬੱਚੇ ਨੂੰ ਦਈਏ। ਆਇਆ ਓਏ ਸ਼ੇਰਾ, ਇੱਥੇ ਬਹਿ, ਸਾਰਿਆਂ ਸਾਹਮਣੇ ਪਾਣੀ ਦਈਏ ਤੈਨੂੰ। ਤੇਰਾ ਇੱਕ ਸਿਰਿੰਜ ਦੇ ਦੀ, ਇੱਕ ਹੋਰ ਦੇ ਦਾਂ, ਇੱਥੇ ਬੈਠਾ ਰਹਿ। ਤੇਰਾ ਬੱਚਾ ਬੈਠਾ ਮੂਹਰੇ। ਚੱਕੋ, ਇੱਕ ਹੋਰ ਦੇ ਦੀ, ਇੱਕ ਹੋਰ ਦੇ ਦਈਏ ਯਾਰ। ਤੇ ਆ ਪਾਣੀ ਵਾਲਾ ਕੰਮ ਨਿਬੜ ਗਿਆ ਆਪਣਾ। ਦੇ ਕੇ ਸਿਰਿੰਜ ਚੱਕ। ਕੱਲ੍ਹ ਨੂੰ ਰੱਬ ਕੱਢ ਲੈ ਧੁੱਪ ਤੇ ਬੱਚੇ ਦੇਵਾਂਗੇ ਉਡਾ ਤੇ ਉਹਨੂੰ ਦੇਵਾਂਗੇ ਛਤਰੀ ਤੇ ਬਹਾ, ਠੀਕ ਹੈ, ਛਤਰੀ ਤੇ ਬਹਾ ਦੇਣਾ ਆਪਾਂ ਆਪਣਾ ਡੱਬਾ ਸ਼ੇਰ। ਪਾਣੀ ਪਾ ਦੇ, ਬੋਟਾ ਬੂਟਾ ਫੁੱਲ ਆ ਪਾਣੀ ਨਾਲ ਵੀ ਤੇ ਦਾਣੇ ਨਾਲ ਵੀ। ਤੇ ਇਹਨੂੰ ਚੱਕੀਏ ਖੁੱਡੇ 'ਚ, ਇਹਨੂੰ ਇਹਦੀ ਜਗ੍ਹਾ ਤੇ ਬਹਾਈਏ ਇੱਧਰ। ਚੱਕ ਬ్రో, ਉਹ ਦੇਣਾ ਆਪਾਂ ਤੜਕੇ ਸੀਪੂ ਆਊਗਾ ਲੈਣ। ਇੱਧਰ ਆ ਬੈਠਾ, ਓਕੇ, ਆਪਣਾ ਬੱਚਾ। ਤੇ ਰੋਕਿਆ ਦਾਣੇ ਦੂਣੇ ਚੱਕਦੀ, ਦਾਣੇ ਆ ਖੁੱਡਾ ਯਾਰ ਸਾਫ਼ ਕਰਾਂਗੇ ਤੜਕੇ ਦੂਰੀ ਵਾਰ ਇਹਨਾਂ ਦਾ। ਤੇ ਨਾਲੇ ਉੱਧਰੋਂ ਚੂਹੀ ਨੇ ਖੁੱਡ ਪੱਟ ਰੱਖੀ ਹੈ, ਇੱਕ ਇੱਧਰ ਪੱਟ ਰੱਖੀ ਹੈ। ਉਹਨਾਂ ਨੂੰ ਬੰਦ ਕਰਕੇ ਕਬੂਤਰ ਕੱਢ ਕੇ ਬਾਹਰ ਕੜੱਕਾ ਲਾਵਾਂਗੇ ਇੱਥੇ, ਫਿਰ ਚੂਹੀ ਆ ਜੂਗੀ ਵਿੱਚ। ਠੀਕ ਹੈ, ਚੂਹੀ ਨੇ ਤੰਗ ਕਰ ਰੱਖਿਆ ਭੈਣ, ਪਹਿਲਾਂ ਵੀ ਕੀਤੀਆਂ ਸੀ ਗਾਇਬ, ਹੁਣ ਫੇਰ ਕਰਨੀਆਂ ਪੈਣੀਆਂ। ਚਲੋ ਜੱਟੋ ਬਾਏ, ਸਾਰੇ ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ, ਵੀਡੀਓ ਨੂੰ ਲਾਈਕ ਲੂਈਕ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਆ ਕਰੋ। ਨਵਾਂ ਚੈਨਲ ਬਣਾਇਆ ਆਪਾਂ ਸਤਨਾਮ ਮਾਨ ਦੇ ਨਾਂ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜੂਗੀ। ਤੇ ਹੁਣ ਮਿਲਾਂਗੇ ਆਪਾਂ ਨੈਕਸਟ ਬਲੌਗ 'ਚ। ਓਕੇ।